ਕਛਉ ਨਾਹੀ, ਕਛ ਆਹੇ ਨਾ ਮੋਰਾ। ਔ ਸਲਜਾ ਰਾਖ ਲਿਓ ਸਦਨਾ ਜਨ ਤੋਰਾ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗਏ ਕਲੇਸ਼ ਰੋਗ ਸਭ ਨਾਸੇ। ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਆਰਾਧੋ ਸੁਆਮੀ ਪੂਰਨ ਘਾਲ ਹਮਾਰੀ। ਗਏ ਕਲੇਸ਼ ਰੋਗ ਸਭ ਨਾਸੇ। ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਅਰਾਧੋ ਸੁਆਮੀ ਪੂਰਨ ਘਾਲ ਹਮਾਰੀ। ਹਰ ਜੀਉ ਤੂੰ ਸੁਖ ਸੰਪਤ ਰਾਸ, ਰਾਖ ਲੈਹੋ ਭਾਈ ਮੇਰੇ ਕੋ, ਪ੍ਰਭ ਆਗੇ ਅਰਦਾਸ।
ਰਹਾਉ। ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਗਏ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਅਰਾਧੋ ਸੁਆਮੀ, ਪੂਰਨ ਘਾਲ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਸਾਹਿਬ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਭਗਤ ਭਗਉਤੀ ਤਿਸੇ ਕੀ ਜੋ ਰਨ ਧੀਰ ਧਰੇ, ਤੇ ਅੰਗ ਸੰਗ ਤੁਮ ਲਾਗ ਰਹੋ ਜੋ ਪਾਛੈ ਪਗ ਨਾ ਧਰੇ। ਵਾਹਿਗੁਰੂ ਜੀ। ਤੋਟਕ ਛੰਦ। ਸਿਵ ਜੋ ਸੁਨ ਕੇ ਤਨ ਬਾਣ ਲਿਓ, ਕਛ ਕਾਨ ਪ੍ਰਮਾਨ ਤੋ ਛਾੜ ਦਿਓ। ਸਿਵ ਜੋ ਸੁਨ ਕੈ ਤਨ ਬਾਣ ਲਿਓ, ਕਛ ਕਾਨ ਪ੍ਰਮਾਨ ਲਓ ਛਾੜ ਦਿਓ। ਨਿਰਪ ਕੇ ਮੁਖ ਲਾਗ ਬਿਰਾਜ ਰਹਿਓ, ਖਗਰਾਜ ਮਨੋ ਐ ਰਾਜ ਗਇਓ। ਬਰਸ਼ੀ ਤਬ ਭੂਪ ਚਲਾਏ ਦਈ, ਸਿਵ ਕੇ ਉਰ ਮੈਂ ਲਕਰਾਂਤ ਭਈ। ਉਪਮਾ ਕਬ ਨੇ ਇਹ ਭਾਂਤ ਕਹੀ, ਰਬ ਕੀ ਕਿਰਨ ਕੰਜ ਪੈ ਮੰਡ ਰਹੀ। ਤਾਬੀ ਹਰ ਦਵੈ ਕਰ ਖੈਂਚ ਨਕਾਰੀ, ਗੈ ਡਾਰ ਦਈ ਮਨੋ ਨਾਗਣ ਕਾਰੀ। ਬੌਰੋ ਨਿਰਪ ਮਿਆਨ ਤੇ ਖੱਗ ਨਕਾਰਿਓ, ਕਰ ਕੈ ਬਲ ਕੋ ਸਭ ਉਪਰ ਡਾਰਿਓ।
ਗੈ ਡਾਰ ਦਈ ਮਨੋ ਨਾਗਣ ਕਾਰੀ, ਬਉਰੋ ਨਿਰਪ ਮਿਆਨ ਤੇ ਖਗ ਨਕਾਰਿਓ, ਕਰਕੇ ਬਲ ਕੋ ਸਿਵ ਊਪਰ ਡਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।